ਕਿਹੜੇ ਕੱਪੜੇ ਅਸੀਂ ਪਾਉਣੇ ਆ, ਕਿਹੜਾ ਲਹਿੰਗਾ ਸਿਲੈਕਟ ਕੀਤਾ ਸੀ, ਕਿਹੜੇ ਮੇਰੇ ਸ਼ੇਰਵਾਨੀ ਸਿਲੈਕਟ ਕੀਤੀ ਆ। ਆ ਗਿਆ ਪਿੱਛੇ ਆ ਗਿਆ ਮੌਂਕੀ।
ਹੁਣੀ ਡਰ ਗਏ, ਕਹਿੰਦੇ ਵੀ ਮੈਨੂੰ ਕਹਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਸਾਡੇ ਨਾਲ। ਅਸੀਂ ਆਪਣੇ ਆਏ ਸੀ ਮਾਤਾ ਚਿੰਤਪੁਰਨੀ ਜੀ ਦੇ, ਤੇ ਕੋਈ ਮੁੰਡੇ ਸੀਗੇ, ਕੁਛ ਖਾਧਾ ਪੀਤਾ ਸੀ ਉਹਨਾਂ ਨੇ, ਗੱਡੀ ਮਾਰ ਕੇ ਭੱਜ ਗਏ ਪ੍ਰੀਤੀ 'ਚ। ਉੱਧਰੋਂ ਆਉਂਦੇ ਪਏ ਸੀ ਤੇ ਪ੍ਰੀਤੀ ਦੇ ਵਿੱਚ ਸਾਈਡ ਮਾਰ ਕੇ ਭੱਜ ਗਏ ਗੱਡੀ ਵਾਲੇ ਮੁੰਡੇ। ਤੇ ਹੁਣ ਭਾਜੀ ਦਵਾਈ ਦਵੂਈ ਲੈ ਕੇ ਆਏ ਆਪਾਂ।
ਪ੍ਰੀਤੀ ਤੋਂ ਖੋਪਰੀ ਤਾਂ ਨਹੀਂ ਆ ਚੀਜ਼? ਹਾਂਜੀ।
ਹਾਈ ਹੋ ਗਈ ਪੁੱਤ ਮੰਮਾ ਦੇ।
ਹਾਈ ਹੋਈ ਆ। ਬਹੁਤ ਕੰਮ ਖਰਾਬ ਹੋਇਆ ਹੈ, ਜਾਰੀ ਜੋਤ ਦੀ ਵੱਜ ਗਈ ਗੱਡੀ। ਹਾਂ।
ਦੱਸ ਯਾਰ, ਤੂੰ ਪਾਗਲ ਮੈਨੂੰ ਫੋਨ ਤਾਂ ਕਰਦੀ।
ਉਹ ਇਹ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਕੀ ਹੋਇਆ। ਇਹ ਤਾਂ ਜਦੋਂ
ਦੰਦ ਕੱਢਣ ਦਈ ਆ ਦੱਸ।
ਏਦਾਂ ਤਾਂ ਤੁਰਦੀ ਸੀ, ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਕੰਮ ਕਰਾ ਕੇ ਬਹਿ ਗਈ ਲੱਤ ਦਾ।
ਉਹ ਕੋਈ
ਮੈਂ ਕਿਹਾ ਯਾਰ ਪਤਾ ਨਹੀਂ ਰੋਣ ਕਾਤੇ ਲੋਂਦੀ ਕਾਤੇ ਪਈ ਉਹ। ਐਕਸਰਾ ਕਰਾਉਣਾ ਪੈਣਾ ਸਵੇਰੇ।
ਸਵੇਰੇ ਐਕਸਰਾ ਕਰਾ ਕੇ ਦੇਖਾਂਗੇ।
ਹਾਂ।
ਕਿਤੇ ਜ਼ਿਆਦਾ ਤਾਂ ਨਹੀਂ ਗਈ ਹਨਾ?
ਹੂੰ, ਕਰਾਉਣਾ ਪੈਣਾ ਐਕਸਰਾ।
ਇਹ ਜ਼ਿਆਦਾ ਹੱਥ ਵੀ ਨਹੀਂ ਲੱਗਦਾ ਯਾਰ।
ਸੋਜ ਸੂਜ। ਸੋਜ ਸੂਜ ਪਈ ਹੋਈ ਸੀ ਨਾ।
ਉਹ ਆਪਾਂ ਮਾੜੀ ਮੂੰਹ ਵਾਲ ਕੇ ਪੱਟੀ ਬੰਨਤੀ ਆ, ਉਹਦਾ ਹੱਥ ਵੀ ਨਹੀਂ ਲੱਗਣ ਦਿਆ, ਉਹ ਜ਼ਿਆਦਾ ਆ ਵੇ।
ਪੈਰ ਵੀ ਸੁੱਜ ਗਿਆ ਭਾਜੀ ਇਹਦਾ।
ਹਾਂ, ਆਹ ਸੁੱਜਿਆ ਹੈ।
ਆ ਜਰਾਬ ਪਾ ਲਵੇ ਉੱਪਰ ਦੀ।
ਹੋਰ ਹੋਰ ਪਾ ਲਾ। ਆਹ ਚੀਜ਼ ਸਾਰੀ ਸੁੱਜੀ।
ਯਾਰ ਧਿਆਨ ਇੱਕ ਪਤਾ ਨਹੀਂ ਯਾਰ ਕਿੱਧਰ ਹੁੰਦਾ ਆ।
ਉਹ ਯਾਰ ਹੁਣ ਉਹ ਤਾਂ ਆਪਣੇ
ਰੋਟੀ ਖਾ ਕੇ ਬਾਹਰ ਨਿਕਲੀ ਆ।
ਯਾਰ ਅਸੀਂ ਵੀ ਤਾਂ ਪਿੱਛੇ ਹੀ ਆਉਂਦੇ ਸੀ ਤੁਹਾਡੇ ਤੁਸੀਂ।
ਆਹੋ।
ਨਹੀਂ, ਤੁਸੀਂ ਦੂਰ ਸੀਗੇ।
ਉਹ ਐ ਡਰਦੀ ਨੇ ਦੱਸਿਆ ਨਹੀਂ ਹੋਣਾ।
ਨਹੀਂ।
ਇੱਥੇ ਮੁੰਡਿਆਂ ਨੂੰ ਕਹਿ।
ਇਹ ਰੋਂਦੀ ਆਉਣ ਡਈ ਸੀ।
ਇੰਨਾ ਸ਼ੁਕਰ ਕਰੋ ਗੱਡੀ ਆ ਗਈ।
ਜਦ ਤੋਂ ਭੱਜ ਗਏ।
ਮੈਂ ਕਿਹਾ ਡਿੱਗੀ ਪਈ ਰੋਡ ਤੇ।
ਆਹੋ।
ਮੰਮੀ ਚੱਕਣ ਦੀ, ਮੈਂ ਜਦੋਂ ਦੇਖੀ ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਮੈਂ ਕਿਹਾ ਪੈਰ ਪੁਰ ਸਲਿੱਪ, ਮੈਨੂੰ ਤਾਂ ਦੱਸਿਆ ਬਾਅਦ ਚੋਂ, ਕਹਿੰਦੀ ਗੱਡੀ ਮਾਰ ਕੇ ਭੱਜ ਗਏ, ਨਹੀਂ ਤਾਂ ਮੈਂ ਤਾਂ ਗੱਡੀ ਲੈ ਕੇ ਪਿੱਛੇ ਚੱਲ ਜਾਣਾ ਸੀ।
ਓਏ ਉਹੀ ਤੇ ਗੱਲ, ਇਹਨਾਂ ਨੂੰ ਤਾਂ ਹੀ ਨਹੀਂ ਦੱਸਿਆ ਨਾ।
ਉਹ ਆਹੋ, ਇਹਨਾਂ ਨੂੰ ਇਹ ਸੀ ਵੀ ਇਹਨਾਂ ਨੇ ਲੜ ਪੈਣਾ ਜਾ ਕੇ।
ਲੜ ਪੈਣਾ, ਗੱਡੀ ਲੈ ਕੇ ਪਿੱਛੇ ਚੱਲ ਜਾਣਾ।
ਹੈ ਕੌਣ ਸੀਗਾ?
ਪਤਾ ਹੀ ਨਹੀਂ।
ਪਤਾ ਨਹੀਂ ਹੁਣ ਕੌਣ ਸੀ।
ਇੱਧਰ ਦੇ ਹੀ ਆ।
ਇੱਧਰ ਲਈ ਆ, ਇੱਧਰ ਲਈ ਆ ਬਾਬਾ।
ਉਧਰ ਲਈ ਭਾਈ ਚਲਾ ਸਕਦੇ ਆ, ਤੁਹਾਨੂੰ ਪਤਾ ਬਾਹਰਲਾ ਨੰਬਰ ਨੰਬਰ ਨਹੀਂ ਨੋਟ ਕੀਤਾ ਗੱਡੀ ਦਾ।
ਇੰਨੀ ਕਿੱਥੋਂ ਹਿੰਮਤ ਸੀਗੀ।
ਮੈਨੂੰ ਕਿਹੜਾ ਪੜ੍ਹਨਾ ਆਉਂਦਾ।
ਚੰਗੇ ਯਾਰ ਆਪਾਂ ਹਨਾ ਮਾਤਾ ਦੇ ਅਸੀਂ ਮੱਥਾ ਟੇਕਣ, ਦੇਖ ਲਾ।
ਨਹੀਂ ਹੋਇਆ ਸਾਡਾ।
ਚਲੋ ਕੋਈ ਨਾ, ਬਚਾਅ ਹੋ ਗਿਆ ਫਿਰ ਵੀ, ਕਿਤੇ ਲੱਤ ਬਾਂਹ ਗਿੱਟਾ ਗੁੱਟਾ ਨਹੀਂ ਨਿਕਲ ਗਿਆ।
ਬਾਹਰ ਹੱਡੀ ਤੋਂ ਉੱਪਰ ਹੀ ਪੇਨ ਹੋਈ ਜਾਂਦੀ ਜ਼ਿਆਦਾ।
ਉਹ ਹੱਡੀ ਤੇ ਵੱਜੀ ਭਾਜੀ ਇਹਦੇ ਗੱਡੀ ਹੈ ਨਾ, ਹੱਡੀ ਤੇ ਵੱਜੀ ਹੋਣੀ ਆ। ਵੱਜਿਆ ਕਿਹੜੀ ਸਾਈਡ, ਬੈਕ ਤੋਂ ਵੱਜੀ ਜਾਂ ਮੋਰ ਤੋਂ ਫਰੰਟ ਤੋਂ?
ਠਾਹ ਕਰਕੇ
ਨਹੀਂ, ਉਹ ਗੱਡੀ ਅੱਗਿਓਂ ਵੱਜੀ ਜਾਂ ਸਾਈਡ ਤੋਂ ਵੱਜੀ?
ਸਾਈਡ ਤੋਂ।
ਸਾਈਡ ਤੇ ਵੱਜੀ, ਜੇ ਕਿਤੇ ਅੱਗਿਓਂ ਵੱਜਦੀ ਫੇਰ ਬਹੁਤ ਕੰਮ ਖਰਾਬ ਹੋਣਾ ਸੀ।
ਉਹ ਤੇ ਗੱਲ ਹੈ ਯਾਰ ਬਾਬਾ, ਜਦੋਂ ਟਾਇਰ ਵੱਜਾ ਠਾਹ ਕਰਕੇ ਜਾਂ ਮੂਹਰੋਂ ਗੱਡੀ ਵੱਜੀ ਤਾਂ ਆਉਂਦੀ ਆ, ਏਦਾਂ ਠਾਹ ਕਰਕੇ ਵੱਜੀ ਚੀਜ਼।
ਟਾਇਰ ਵੱਜਾ ਆ?
ਟਾਇਰ ਵੱਜਾ।
ਆਹੋ, ਟਾਇਰ
ਟਾਇਰ ਵੱਜਾ।
ਬਹੁਤ ਜ਼ੋਰ ਦੀ ਗਿਆ ਗੱਡੀ।
ਉਹ ਜੇ ਉੱਤੋਂ ਚੀਜ਼ ਵੱਜੀ ਹੁੰਦੀ ਵੀ ਇੱਥੇ ਲੱਗਣੀ ਸੀ ਇਹਦੇ।
ਲੈ ਕੇ ਵੀ ਤੇਜ਼ ਆਇਆ ਉਹ।
ਤੇਜ਼ ਹੀ ਸੀਗਾ ਫਿਰ ਹੁਣ ਚਲੋ ਸਵੇਰੇ ਐਕਸਰਾ ਉਕਸਰਾ ਕਰਾ ਕੇ ਦੇਖਾਂਗੇ ਜੇ ਹੱਡੀ ਨਾ ਫ੍ਰੈਕਚਰ ਹੋਈ ਹੋਵੇ ਯਾਰ।
ਉਹੀ ਦਿਖਾ ਲੈਣਾ।
ਦਰਦ ਜ਼ਿਆਦਾ ਹੁੰਦੀ ਆ, ਜਾਏ ਜਾਈਏ, ਨਹੀਂ ਤਾਂ ਲੱਭ ਲਈਏ ਭਾਈ ਹਸਪੀਟਲ ਵਗੈਰਾ, ਦੇਖ ਲੈਂਦੇ ਕੁਛ।
ਹੁਣ ਕਿੱਥੋਂ ਜਾਵਾਂਗੇ ਇੱਥੋਂ?
ਵਿਕਰਮ, ਹੁਣ ਇਹ ਕਿੱਥੇ ਜਾਵਾਂਗੇ ਇੱਥੇ ਹੁਣ ਆਪਾਂ ਹਸਪੀਟਲ ਦਾ ਕਿੱਥੋਂ ਹੋਊਗਾ?
ਨਹੀਂ, ਗੋਲੀ ਮੈਂ ਦਵਾਈ ਤਾਂ ਲਿਆਂਦੀ ਆ ਉਹਨੇ, MR ਦੀ ਗੋਲੀ।
ਆਹੋ, ਕੋਈ MR ਦਿਓ।
ਆਹ ਤੇ ਦਵਾਈ ਲਿਆਂਦੀ ਮੈਂ।
ਦਰਦ ਦੀ ਗੋਲੀ ਦਿਓ।
ਇੱਥੋਂ ਖਾ ਲਾ ਦਰਦ ਦੀ ਗੋਲੀ ਪ੍ਰੀਤੀ, ਤੇਰੀ ਆ ਦਵਾਈ ਚ। ਆ ਲੈ ਮੇਰਾ ਪੁੱਤ, ਖਾ ਲਾ।
ਖਾ ਲਾ।
ਮਨਵੀਰ ਕੀ ਕਰਦਾ ਪਿਆ? ਕੀ ਕਹਿੰਦਾ, ਵੀਡੀਓ ਬਣਾ? ਕੀ ਕਰਦਾ ਇਹ?
ਦਰਦ ਨਾ ਜ਼ਿਆਦੀ ਹੋਵੇ।
ਹੋਰ ਉਹਦੇ ਮੇਰਾ ਪੁੱਤ ਜਿੰਮ ਲਾਉਂਦਾ ਉਹਦੇ, ਉਹ ਪੁਸ਼ਅਪ ਲਾਉਂਦਾ ਉਹਦੇ। ਚੱਲ ਸੌਂ ਜਾ ਤੂੰ ਮੇਰਾ ਪੁੱਤ, ਕੋਈ ਨਾ, ਹੋ ਜਾਣਾ ਠੀਕ। ਜ਼ਿਆਦਾ ਦਰਦ ਹੋਈ ਦਾਦੀ ਕੋਈ ਨਾ, ਆਪਾਂ ਭਾਈ ਲੱਭ ਲੈਣਾ ਕਿਤੇ।
ਫਿਰ ਆਓ, ਜਾਂਦੇ ਜਾਂਦੇ ਦੇਖ ਲਵਾਂਗੇ।
ਫਿਰ ਆਓ ਫਿਰ।
ਮੱਥਾ ਵੀ ਟੇਕਿਆ ਯਾਰ।
ਹਾਂਜੀ। ਮੱਥਾ ਟੇਕਣਾ ਯਾਰ, ਹਜੇ ਤਾਂ ਮੱਥਾ ਵੀ ਨੀ ਟੇਕਿਆ। ਰੋਟੀ ਖਾ ਕੇ ਨਿਕਲੇ ਸੀ। ਪਰਸ ਗੱਡੀ 'ਚ, ਗੱਡੀ ਥੱਲੇ ਖੜੀ, ਕੋਈ ਦਿੱਕਤ ਨਹੀਂ। ਤੂੰ ਠੀਕ ਆ ਨਾ? ਜ਼ਿਆਦਾ ਦਰਦ ਹੋਈ ਦੱਸ ਦੇਈਂ, ਠੀਕ ਆ?
ਸੱਚ ਨਾਲ ਇਹਦੇ ਮੂਹਰੇ ਪ੍ਰੀਤੀ, ਉੱਚਾ ਰੱਖ ਪੈਰ।
ਪੈਰ ਆ ਉਹ ਅੱਗੇ ਨੂੰ ਰੱਖ।
ਰੱਖ ਇਹਦੇ ਵਿੱਚ ਥੱਲੇ ਕੋਈ।
ਭਾਈ ਨੇ ਅੱਡੀ ਵਾਲਾ ਕੰਮ ਸਿੱਖਿਆ ਭਾਈ ਨੂੰ ਤਾਂ ਪਤਾ ਆ।
ਆਹੋ।
ਹਾਂਜੀ।
ਉੱਚਾ ਰੱਖ ਪੈਰ।
ਝਾਂਜਰ ਵੀ ਲਾਤੀ ਹੈ।
ਦੁਖਦਾ ਨਾ ਪੈਰ।
ਲੈ ਉਹ ਜੇਬੇ 'ਚ ਪਾ ਲਓ, ਹਾਂਜੀ।
ਵਿਕਰਮ ਯਾਰ, ਤੇਲ ਲੈ ਆਪਣੀ ਇਹਦੇ ਲਈ ਕੋਈ ਵਧੀਆ ਦੇਖ ਕੇ।
ਧੋਣ ਲਈ, ਧੋਣ ਦਾ ਵੀ ਬਹੁਤ ਕੰਮ ਯਾਰ ਹੋਇਆ ਪਿਆ।
ਤੇਲ ਲੈ, ਜੇ ਆਪਾਂ ਮੂਵ ਮਾਪ ਦਾ ਭਾਈ ਦਮ ਲਈਦੀ ਜਿੱਦਾਂ ਹੁਣ ਆ ਤਾਜੀ।
ਓ ਮਾਈ ਗੋਡ, ਸਪੈਸ਼ਲ ਚਾय, ਗਰਮਾ ਗਰਮ ਚਾय, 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 ਚਾय। ਚਾਹ ਆ ਇਹ, ਕਿਤੇ ਇਹ ਚ ਮੈਂ ਕੁਝ ਪਾਇਆ ਨਹੀਂ ਹੈਗਾ, ਸ਼ੱਕਰ ਨਹੀਂ ਪਾਈ ਇਹ ਚ, ਫੀਮ ਨਹੀਂ ਰਲਾਈ। ਪੀਓ ਚਾਹ।
ਗਾਣੇ ਲਾਏ ਨੀ?
ਗਾਣੇ ਕਿੱਥੋਂ ਲਾਉਣੇ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੀ ਹੋਣਗੇ ਸਾਰੇ ਜਣੇ। ਲੋ ਜੀ, ਆਪਾਂ ਆਏ ਆ ਬੜੀ ਦੂਰ ਤੇ ਕਿੱਥੇ ਆਏ ਆ, ਬਲੌਗ ਨਾਲ ਬਣੇ ਰਹੋ। ਸਾਰੇ ਜਣਿਆਂ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਕਹਿੰਦੇ ਇੱਥੇ ਦੀ ਲੋਕੇਸ਼ਨ ਜਿਹੜੀ ਬੜੀ ਵਧੀਆ ਆ, ਸੋ ਬਲੌਗ ਨਾਲ ਬਣੇ ਰਹੋ। ਰਾਤ ਪ੍ਰੀਤ ਦੇ ਸੱਟ ਲੱਗ ਗਈ ਹੈ, ਤੁਹਾਨੂੰ ਸਾਰਿਆਂ ਨੂੰ ਮੈਂ ਰਾਤ ਦੱਸਿਆ ਸੀ ਵੀ ਐਕਸੀਡੈਂਟ ਹੋ ਗਿਆ, ਮੁੰਡੇ ਗੱਡੀ ਮਾਰ ਗਏ। ਸੋ ਪੈਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਜਰਾਬਾਂ ਪਾਈਆਂ ਹੋਈਆਂ, ਉੱਪਰ ਦੀ ਪੱਟੀ ਕੀਤੀ ਹੋਈ ਆ ਤੇ ਹੌਲੀ ਹੌਲੀ ਹੁਣ ਆਪਾਂ ਜਾਣਾ ਮਾੜਾ ਜਿਹਾ ਗਾਂਹ ਨੂੰ ਤੇ ਬਲੌਗ ਨਾਲ ਬਣੇ ਰਹੋ, ਸਾਰਿਆਂ ਨਾਲ ਕਰਦੇ ਆ ਗੱਲਬਾਤ। ਬਾਕੀ 1 ਤਰੀਕ ਆ ਸਾਰਿਆਂ ਲਈ, ਫਰਵਰੀ ਮਹੀਨਾ ਵਧੀਆ ਚੜ੍ਹਿਆ ਹੋਵੇ ਰੱਬਾ। ਤੇ ਬਾਕੀ ਬਲੌਗ ਨਾਲ ਬਣੇ ਰਹੋ, ਕਰਦੇ ਆ ਗੱਲਬਾਤ ਸਾਰਿਆਂ ਨੇ, ਬਲੌਗ ਨਾਲ ਬਣੇ ਰਹੋ। Bikram Vlogs ਸਾਡਾ ਆਪਣਾ ਚੈਨਲ, ਲਵ you all. Nannu ਕੀ ਕਹਿੰਦਾ ਪਿਆ ਓਏ? ਨੰਨੂ ਕਹਿੰਦਾ ਭੱਜੋ। ਲੋ ਜੀ, ਅਸੀਂ ਆ ਗਏ ਆ ਪਹਾੜਾਂ 'ਚ। ਪ੍ਰੀਤੀ ਵਿਚਾਰੀ ਦੇ ਸੱਟ ਲੱਗ ਗਈ ਆ। ਸੋ ਅੱਜ ਦਾ ਜਿਹੜਾ ਬਲੌਗ ਆ, ਅੱਜ 1 ਫਰਵਰੀ, ਮਾਤਾ ਰਾਣੀ ਦੇ ਦਰਬਾਰ ਤੇ ਦਰਸ਼ਨ ਕਰਕੇ ਬਲੌਗ ਦੀ ਸ਼ੁਰੂਆਤ ਕਰਦੇ ਆ। ਅੱਜ ਇਹੋ ਜਿਹੀ ਜਗ੍ਹਾ ਤੇ ਪ੍ਰੀਤੀ ਨੂੰ ਲੈ ਕੇ ਜਾਣਾ ਆ। ਅੱਜ ਜਾਣਾ ਆਪਾਂ ਟਿਮ ਹੋਟਨ, ਹੈਨਾ? ਟਿਮ ਹੋਟਨ ਜਾਣਾ ਅੱਜ ਅਸੀਂ। ਸੋ ਪਹਿਲੀ ਵਾਰੀ ਜਾਣਾ ਆ ਟਿਮ ਹੋਟਨ ਤੇ ਅੱਜ ਪ੍ਰੀਤ ਨੂੰ ਉੱਥੇ ਦੀ ਕੌਫੀ ਪਿਲਾਉਣੀ ਆ ਟਿਮ ਹੋਟਨ ਦੀ, ਹੈਂ?
ਆਪਾਂ ਟਾਈਮ ਬਹੁਤ।
900 ਰੁਪਏ ਵਾਲਾ ਕੱਪ ਪੀਣਾ ਪ੍ਰੀਤੀ ਕਹਿੰਦੀ ਕੌਫੀ ਦਾ, ਟਿਮ ਹੋਟਨ ਦਾ। ਟਿਮ ਹੋਟਨ ਚ ਆਪਾਂ ਨੂੰ ਅੱਜ ਜਾਣਾ ਹੈ ਆਪਾਂ ਸਾਰਿਆਂ ਨੇ।
ਇਹਦੇ ਲਾ ਤਾਂ ਹੀ ਤਾਂ ਮੈਂ ਕਿਹਾ।
ਸੋ ਬਲੌਗ ਨਾਲ ਬਣੇ ਤੇ ਮੱਥਾ ਟੇਕ ਲਈਏ। 2-4 ਮਿੰਟ ਲੱਗਣੇ ਵੀਡੀਓ 'ਚ, ਬਾਕੀ ਸਾਨੂੰ ਅੱਧਾ ਘੰਟਾ ਲੱਗਣਾ। 2-4 ਮਿੰਟ 'ਚ ਵੀਡੀਓ ਕੰਪਲੀਟ ਹੋ ਜਾਣੀ ਆ। ਫੇਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ। ਸਾਰਿਆਂ ਨੇ ਬਣੇ ਰਹੋ ਬਲੌਗ ਦੇ ਨਾਲ। Love you all, thank you. ਆ ਅਦਰਕ ਨਹੀਂ ਹੋਆ?
ਹਲਦੀ ਹੈ।
ਅੱਛਾ, ਅਦਰਕ ਅਦਰਕ ਹੁੰਦਾ।
ਦੇਸੀ ਹਲਦੀ।
ਨਹੀਂ, ਹਲਦੀ ਹੈ ਇਹ?
ਆਹੋ।
ਬਹੁਤ ਦੇਖਣ ਨੂੰ ਅਦਰਕ ਲੱਗਦਾ।
ਇਹ ਚਾਹ ਚ ਪਾ ਕੇ ਪੀ।
ਤੁਸੀਂ ਹੱਸੀ ਜਾਂਦੇ ਆ ਹੈ। ਮੈਂ ਕਹਿੰਦਾ ਅਦਰਕ ਆ। ਤਾੜੀ ਨਹੀਂ ਮਾਰਨੀ ਮੈਨੂੰ। ਤਾੜੀ ਮਾਰੋ, ਤਾੜੀ ਮਾਰੋ, ਤਾੜੀ ਮਾਰੋ, ਤਾੜੀ ਮਾਰੋ, ਤਾੜੀ ਮਾਰੋ। ਨਾਲ ਨਾਲ ਗਾ ਵੀ। ਤਾੜੀ ਮਾਰੋ, ਤਾੜੀ ਮਾਰੋ, ਜੈ ਮਾਤਾ ਦੀ ਬੋਲ। ਕਿੱਦਾਂ ਵੇ, ਤੈਨੂੰ ਪੈਸੇ ਵੀ ਚਾਹੀਦੇ ਹੋਣੇ ਆ ਨਾ? 10 ਰੁਪਏ, 10 ਰੁਪਏ ਲੈਣੇ? 2 ਮਿੰਟ ਆ ਜਾ, 10 ਰੁਪਏ ਦੀ। ਆ ਜਾ ਮੇਰਾ ਪੁੱਤ, ਆ ਜਾ। ਇੱਕ ਮਿੰਟ ਹੋਰ, ਸਟਾਪ it, stop it. ਲੋ ਜੀ, ਆਪਾਂ ਲੱਗੇ ਆ ਮੱਥਾ ਟੇਕਣ। ਹੁਣ ਪ੍ਰਸ਼ਾਦ ਆਪਾਂ ਲੈ ਲਿਆ ਮਾਤਾ ਜੀ ਦੇ ਮੰਦਿਰ ਤੇ ਚੜਾਉਣ ਵਾਸਤੇ। ਸੋ ਮਾਂ ਚਿੰਤਪੁਰਨੀ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਹੁਣ ਆਪਾਂ ਚੱਲੇ ਆ ਅੱਗੇ। ਕੰਜਕਾਂ ਖੜੀਆਂ, ਤੁਸੀਂ ਦੇਖ ਸਕਦੇ ਹੋ। ਦੇਖੋ ਮਾਤਾ ਰਾਣੀ ਦੇ ਕੰਜਕਾਂ। ਜੈ ਮਾਤਾ ਦੀ, ਜੈ ਮਾਤਾ ਦੀ। ਆਜੋ। ਜੈ ਮਾਤਾ ਦੀ ਜੀ। ਹਾਂਜੀ, ਜੈ ਮਾਤਾ ਦੀ ਸਾਰਿਆਂ ਨੂੰ ਜੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ।
माता रानी आपको मंगल करे, राजी खुशी हो। जय माता दी।
ਜੈ ਮਾਤਾ ਦੀ।
आपकी मनोकामना पूरी हो।
ਜੈ ਮਾਤਾ ਦੀ। ਸਾਰੇ ਹੀ ਬੋਲੋ।
ਜੈ ਮਾਤਾ ਦੀ।
ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ।
ਚੜੋ ਚੜਾਈਆਂ।
ਜੈ ਮਾਤਾ ਦੀ।
ਉੱਚੀ ਬੋਲੋ।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਚੜੋ ਚੜਾਈਆਂ।
ਜੈ ਮਾਤਾ ਦੀ।
ਆ ਗਿਆ ਮੰਦਰ।
ਜੈ ਮਾਤਾ ਦੀ।
ਸਾਰੇ ਹੀ ਬੋਲੋ।
ਜੈ ਮਾਤਾ ਦੀ।
ਉੱਚੀ ਬੋਲੋ।
ਤੁਸੀਂ ਵੀ ਬੋਲੋ ਜੈ ਮਾਤਾ ਦੀ।
ਅਸੀਂ ਵੀ ਬੋਲੋ, ਸਾਰੇ ਬੋਲੋ। ਹੋਰੀ ਜੈ ਜੈ ਕਰ ਮੰਦਰ ਵਿੱਚ ਆਰਤੀ ਜੈ ਮਾਂ ਨੀ ਪਹਾੜਾਂ ਵਾਲੀ। ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ, ਜੈ ਮਾਤਾ ਦੀ। ਹੈ ਦੇ ਦਿਓ ਉਧਰ ਵੀ। ਲੋ ਜੀ, ਮਾਤਾ ਰਾਣੀ ਦੀ ਕਿਰਪਾ ਨਾਲ ਦਰਸ਼ਨ ਬਹੁਤ ਹੀ ਸੋਹਣੇ ਹੋਏ ਸਾਡੇ। ਸੋ ਦਰਸ਼ਨ ਇੰਨੇ ਵਧੀਆ ਹੋਏ ਆ ਵੀ ਸੋਚਣ ਵਾਲੀਆਂ ਗੱਲਾਂ ਚੋਂ ਬਾਹਰ ਆ ਕੰਮ ਕਹਿੰਦੇ। ਬਹੁਤ ਸੋਹਣੇ ਦਰਸ਼ਨ ਹੋਏ ਆ ਤੇ ਖੁੱਲੇ ਦਰਸ਼ਨ ਹੋਏ ਆ ਮਾਤਾ ਰਾਣੀ ਦੇ, ਤੇ ਕੰਜਕਾ ਵੀ ਵਧੀਆ ਤਰੀਕੇ ਨਾਲ ਸਾਰਾ ਕੁਝ ਹੋ ਗਿਆ। ਸੋ ਹੁਣ ਆਪਾਂ ਮੰਦਿਰ ਚੋਂ ਮੱਥਾ ਟੇਕ ਕੇ ਨਿਕਲ ਗਏ ਆ ਤੇ ਹੁਣ ਆਪਾਂ ਜਾਣਾ ਆ ਟਿਮ ਹੋਟਨ, ਤੇ ਟਿਮ ਹੋਟਨ ਚੱਲੇ ਆ ਆਪਾਂ। ਤੁਸੀਂ ਸਾਰੇ ਜਾਣੇ ਦੇਖਿਓ, ਟਿਮ ਹੋਟਨ ਦਾ ਇੰਜੋਏ ਕਰਿਓ, ਦੇਖਿਓ ਕਿੰਨਾ ਵਧੀਆ ਆ। ਸੋ ਆਪਾਂ ਵੀ ਪਹਿਲੀ ਵਾਰੀ ਜਾਣਾ ਆ।
ਤੇ ਆਪਾਂ ਅੱਜ ਬਹੁਤ ਹੀ ਖੁਸ਼ ਹਾਂ। ਸੋ ਬਣੇ ਰਹੋ ਬਲੌਗ ਦੇ ਨਾਲ। ਬਲੌਗ ਜ਼ਿਆਦਾ ਲੰਬਾ ਨਹੀਂ ਕਰਨਾ ਆਪਾਂ, 20 ਕੁ ਮਿੰਟ 22 ਮਿੰਟ ਦਾ ਵਧੀਆ ਬਲੌਗ ਰੱਖਣਾ ਆ। ਸੋ ਜ਼ਿਆਦਾ ਕਿਸੇ ਨੂੰ ਬੋਰਿੰਗ ਨਹੀਂ ਕਰਨਾ ਬਲੌਗ 'ਚ ਤੇ ਵਧੀਆ ਤਰੀਕੇ ਨਾਲ ਇੰਜੋਏ ਕਰਨਾ। ਸੋ ਬਲੌਗ ਨਾਲ ਬਣੇ ਰਹੋ। ਚੱਲੇ ਆਪਾਂ ਟਿਮ ਹੋਰਟਨ। ਸੋ ਬਣੇ ਰਹੋ ਬਲੌਗ ਨਾਲ। Love you all, thank you. ਆਪਾਂ ਰੁਕ ਗਏ ਇੱਥੇ ਚਾਟ ਖਾਣ ਲਈ ਤੇ ਕੌਣ ਕੌਣ ਬੰਦਾ ਇੱਥੋਂ ਚਾਟ ਖਾ ਕੇ ਜਾਂਦਾ ਜਰੂਰ ਦੱਸਿਓ। ਇੱਥੇ ਦੀ ਚਾਟ ਬਹੁਤ ਮਸ਼ਹੂਰ ਹੈ, ਅੰਕਲ ਹੁਣੀ ਬਣਾਉਂਦੇ ਆ। ਆਪਾਂ ਤਾਂ ਹਰੇਕ ਵਾਰੀ ਹੈ। ਇੱਧਰ ਆਓ, ਹੈ ਬਹਿ ਜਾਓ। ਚਲੋ ਆ ਗਿਆ ਮੈਂ। ਮੰਮੀ ਵੀ ਇੱਧਰ ਆ ਦੇਖੋ। ਹਾਂਜੀ, ਕੀ ਲੈਣਾ, ਕੀ ਲੈਣਾ ਪੁੱਤੂ ਨੇ?
ਬੂਟ ਨਹੀਂ ਪਾਏ ਤੁਸੀਂ ਆਪ
ਉਹ ਮੇਰੇ ਪੁੱਤ ਦੇ ਬੂਟ ਪਾਓ। ਮੰਮੀ ਵੀ ਨੰਗੇ ਪੈਰੀ ਆ। ਚੱਲ ਚੱਲ ਭਾਈ, ਚੱਕ ਲੈ ਇਹਨੂੰ। ਲੋ ਜੀ, ਆਪਾਂ ਲੱਗੇ ਆਂ ਖਾਣ ਚਾਟ, ਚੈੱਕ ਕਰੋ ਜੀ। ਓਕੇ, ਟੇਸਟ ਕਰੋ। ਠੀਕ ਆ ਤੇਰਾ ਬਹਾਨਾ।
ਆਪਾਂ ਉਹ ਉੱਥੇ ਜਾਣਾ ਆ, ਉਹ ਉੱਥੇ ਜਾਣਾ ਆਪਾਂ।
ਠੀਕ ਆ। ਮੰਮੀ ਦੇਖੀ ਖਾਵੇ ਕਿੰਨੀ ਟੇਸਟੀ ਆ, 2 ਮਿੰਟ ਲੱਗੀ ਹੁਣ ਪਲੇਟ।
ਉਹ ਉੱਥੇ ਜਾਣਾ ਆ।
ਲਓ ਜੀ, ਇਹਨਾਂ ਨੂੰ ਮੈਂ ਮੰਮੀ ਇਹਨਾਂ ਨੂੰ ਚਾਟ ਖਵਾਉਣ ਲੱਗਾ ਆ। ਮੈਂ ਕਿਹਾ ਇੰਨੀ ਸਪੈਸ਼ਲ ਆ ਕਿ ਮੰਮੀ ਹੁਣੀ ਖੁਸ਼ ਹੋ ਜਾਣਗੇ। ਠੀਕ ਆ, ਚਲੋ ਠੀਕ ਆ, ਆਇਆ ਲੈ ਕੇ ਮੈਂ।
ਬਹੁਤ ਵਧੀਆ ਇਹੀ ਚਾਟ ਹੈ ਇਸ ਬੰਦੇ।
ਵਾਲੇ ਨੇ ਆਪਣਾ ਬਲੌਗ ਖੋਲਿਆ ਆ, ਕਹਿੰਦੇ ਸੀ ਤੁਹਾਡੇ ਬਲੌਗ ਦੇਖਦੇ ਆ।
ਹਾਂ, ਓਕੇ। ਤੁਸੀਂ ਆ ਜਾਓ ਨਾਲ ਹੀ।
ਆ ਗਿਆ ਮੈਂ। ਆ ਲਓ ਤੁਸੀਂ ਖਾਓ, ਮੈਂ ਅਸੀਂ ਉਧਰੋਂ ਲੈ ਲੈਣੀ ਇੱਕ ਹੋਰ। ਦੱਸੋ ਖਾ ਕੇ ਕਿੱਦਾਂ ਦਾ ਟੇਸਟ ਤੁਹਾਨੂੰ ਲੱਗਾ?
ਮੈਂ ਤਾਂ ਇੰਨੀ ਥੋੜਾ ਖਾਉਣੀ, ਤੁਸੀਂ ਆਓ ਨਾਲ।
ਉਹ ਜ਼ਿਆਦਾ।
ਚਲੋ ਮੈਂ ਆ ਗਿਆ ਫੇ, ਖਾਓ ਤੁਸੀਂ, ਟੇਸਟ ਕਰੋ। ਠੀਕ ਹੈ, ਦੇਖੋ ਤਾਂ ਮੌਸਮ। ਉਹ ਡਿੱਗ ਗਿਆ, ਡਿੱਗ ਗਿਆ।
ਹਾਂ।
ਲੋ ਜੀ ਲੋ, ਪਿਆਰ ਚੈੱਕ ਕਰੋ।
ਵਾਹ, ਫੇਰ ਆ ਗਿਆ ਪਿੱਛੇ।
ਆ ਤੁਹਾਡਾ ਨਜ਼ਾਰਾ ਆ ਹਿਮਾਚਲ 'ਚ। ਆ ਗਿਆ ਪਿੱਛੇ, ਆ ਗਿਆ ਮੌਂਕੀ ਆ ਗਿਆ ਜੀ, ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਨਹੀਂ, ਇਹ ਤਾਂ ਆਉਂਦਾ ਆ।
ਪ੍ਰੀਤੀ ਉੱਡ ਗਈ।
ਆਉਂਦਾ ਬਹੁਤ, ਉਹ ਭੱਜ ਗਿਆ।
ਲੈ।
ਖਾਓ ਤੁਸੀਂ ਖਾਓ, ਮੈਂ ਉਹ ਲੱਗਾ ਹੋਰ ਲੈਣ। ਪ੍ਰੀਤੀ ਉੱਡ ਗਈ, ਪ੍ਰੀਤੀ ਡਰ ਗਈ ਜੀ।
ਅੱਪ ਕਰ
ਭਾਈ ਥੱਲੇ ਆਉਂਦੇ ਆ ਨਾ, ਥੱਲੇ ਆਉਂਦੇ ਯਾਰ ਹਨਾ, ਤੰਗ ਕਰਦੇ ਨਾ।
ਤੰਗ ਕਰਦਾ ਬਾਬਾ।
ਉਹ ਥੱਲੇ ਕੁੱਤਾ ਡਿੱਗਿਆ ਆ, ਉਹ ਭੱਜ ਗਿਆ ਉਹ।
ਇਹ ਇਹਨਾਂ ਦੇ ਹੈਗੇ ਘਰ ਵਾਲੇ।
ਅੱਛਾ, ਇਹਨਾਂ ਦੇ ਆ।
ਕਿੱਥੇ?
ਲੋ ਜੀ, ਇਹ ਤੇ ਖਾਂਦੇ ਆ ਤੇ ਪਿੱਛੇ ਮੌਂਕੀ ਆਉਂਦੇ ਆ। ਭਾਈ ਨੇ ਭਜਾਤੇ ਆ ਉਹਨਾਂ ਨੇ।
ਆਪਾਂ ਗੱਡੀ 'ਚ ਚੰਗੇ ਸੀ।
ਆਹੋ, ਖਾਓ ਖਾਓ, ਕੋਈ ਨਾ, ਇੰਜੋਏ ਕਰੋ। ਆ ਗਿਆ ਸੀ।
ਖਾਣ ਪੀਣ ਆਉਂਦਾ ਆ।
ਉਹ ਦੇਖੋ ਫੇਰ ਆ ਗਿਆ, ਉਹ ਦੇਖੋ, ਉਹ ਦੇਖੋ, ਉਹਦੇ ਫੇਰ ਕੱਢ ਗਿਆ ਉਹਦੇ। ਉਹ ਦੇਖਦਾ ਪਿਆ ਉਹਦੇ। ਪ੍ਰੀਤੀ ਤੇਰੇ ਵਾਲੀ ਦੇਖਣ ਦਿਆ।
ਕਹਿੰਦਾ ਲਾ ਦੂੰਗਾ ਇਹ।
ਮੈਂ ਤਾਂ ਆਪਣੀ ਪਲੇਟ ਖਾ ਲਈ, ਇਹਨਾਂ ਤੋਂ ਪਲੇਟ ਨਹੀਂ ਖਾਈ ਆਪਣੀ। ਆਹ ਦੇਖੋ ਬੱਸਾਂ ਜਾਂਦੀਆਂ
ਓ ਮਾਈ ਗੋਡ।
ਹੈਂ। ਮੋੜ ਦੇਖਿਆ ਕੱਟਣ ਦਾ ਤੂੰ ਦੇਖਿਆ ਕੀ ਹੋਇਆ?
ਭਾਈ ਦੇਖਿਆ ਕਿੱਦਾਂ ਗਿਆ ਕੋਲੋਂ ਦੀ।
ਅੱਧੀ ਲੰਘਦੇ ਲੋਕੀ। ਉਹਦੇ ਚੱਕ ਤਾਂ ਐ ਲੋਕੇਸ਼ਨ ਆ ਦੇਖੋ, ਲੋਕੇਸ਼ਨ ਇੱਧਰ ਐ ਗੱਡੀਆਂ ਦੇ ਜਾਂਦੀਆਂ ਵੀਰ ਹੈਂ ਭਾਜੀ।
ਹੂੰ। ਆਹੋ।
Thank you. Okay okay ਵੀਰੇ, ਚੰਗਾ।
ਇਹ ਭਾਜੀ ਸ਼ੁਭ ਨਾਮ ਕੀ ਆਪਣਾ?
Bikram Dhillon.
ਇਹ ਭਾਜੀ ਕਰ ਲਿਆ ਹੁਣੇ।
ਓਕੇ ਵੀਰੇ।
ਇਹ ਆ ਗਏ ਹੁਣੇ।
ਲੋ ਜੀ, ਇੱਧਰ ਲੱਗੇ ਆਪਾਂ ਖਾਣ ਕੁਲਚੇ। ਹਿਮਾਚਲ ਪ੍ਰਦੇਸ਼ ਅੰਕਲ ਕੁਲਚੇ ਦੇਣ ਲੱਗਾ ਬਣਾ ਕੇ ਸਾਨੂੰ। ਲੋ ਜੀ ਨੰਨੂ ਓਏ, ਲੋ ਜੀ ਲੱਗੇ ਕੁਲਚੇ ਖਾਣ ਆਪਾਂ ਹੁਣ ਸਾਰੇ ਜਾਣੇ। ਸਵਾਦ ਦੇਖਦੇ ਕਿੱਦਾਂ ਦਾ ਕੁਲਚਿਆਂ ਦਾ। ਖਾਈਏ ਫਿਰ ਮੰਮੀ, ਖਾਓ ਇੱਕ, ਦੇਖੋ ਕਿੱਦਾਂ ਦਾ ਟੇਸਟ ਆ।
ਸੀ ਟਿਮ ਹੋਟਨ ਤੇ ਆਪਾਂ ਉਹ ਵੀ ਲੇਟ ਹੋ ਗਏ ਆ, ਅੱਜ ਬਹੁਤ ਜ਼ਿਆਦਾ ਲੇਟ ਹੋ ਗਏ ਆ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ ਦੇ ਵਲੌਗ ਦੇ ਵਿੱਚ।
ਹਾਂ ਹਾਂ
ਤੇ ਮਤਲਬ ਅੱਜ ਆਪਾਂ ਸ਼ਾਮਾਂ ਨੂੰ ਤੁਰ ਪੈਣਾ ਆ ਤੇ ਆਪਾਂ ਰੈਡੀ ਸ਼ੈਡੀ ਹੋ ਗਏ ਆ।
ਹਾਂ।
ਵਿਕਰਮ ਹਜੇ ਰਹਿੰਦੇ ਆ, ਮਤਲਬ ਇਹਨਾਂ ਨੇ ਹਜੇ ਤਿਆਰ ਹੋਣਾ, ਨਹਾਣਾ ਨੂਣਾ।
ਮੈਂ ਮਾੜਾ ਜਿਹਾ ਪਾਣੀ ਮਾਰਨਾ ਗੱਡੀ ਦੇ।
ਅੱਛਾ, ਇਹਨਾਂ ਨੇ ਹਜੇ ਨਹਾਉਣਾ ਨੂਣਾ ਆ ਤੇ ਨਹਾ ਨੂੰ ਕੇ ਫੇਰ ਇਹਨਾਂ ਨੇ ਜਾਣਾ। ਅਸੀਂ ਤਾਂ ਨਹਾ ਲਿਆ ਸੀਗਾ ਆ ਕੇ।
ਅਸੀਂ ਜਾਣਾ ਸੀ ਟਿਮ ਹੋਟਨ ਤੇ ਉੱਥੋਂ ਥੋੜਾ ਜਿਹਾ ਆਪਾਂ ਲੇਟ ਹੋਣ ਕਰਕੇ ਕੱਲ ਆਪਾਂ ਬਲੌਗ ਬਣਾਵਾਂਗੇ ਉੱਥੇ ਦਾ ਵੀ ਵਧੀਆ।
ਤੇ
ਉੱਥੇ ਵੀ ਆਪਾਂ ਜਾਣਾ ਆ ਤੇ ਕੌਣ ਕੌਣ ਗਿਆ ਉਹ ਵੀ ਦੱਸਿਓ।
ਹਾਂਜੀ
ਆਪਾਂ ਤਾਂ ਪਹਿਲੀ ਵਾਰੀ ਜਾਣਾ ਆ ਨਾ, ਕਈਆਂ ਨੇ ਮਜ਼ਾਕ ਜਿਹਾ ਵੀ ਉਡਾਉਣਾ ਨਾ, ਚਲੋ ਆਪਾਂ ਨੂੰ ਕੋਈ ਹਾਂ ਵੀ ਆਪਾਂ ਤਾਂ ਚਲੋ ਆਪਾਂ ਜਾਣਾ ਆ, ਆਪਾਂ ਕੱਲ੍ਹ ਆਪਾਂ ਮਤਲਬ ਅੱਜ ਜਾਣਾ ਸੀਗਾ, ਨਹੀਂ ਜਾ ਹੋਇਆ ਤੇ ਆਪਾਂ ਕੱਲ੍ਹ ਜਾਣਾ ਆ।
ਹਾਂਜੀ, ਜੋ ਚੀਜ਼ ਹੈ ਉਹ ਹੈ। ਹਾਂ ਹਾਂਜੀ,
ਅੱਜ ਚੱਲ ਜਾਣਾ ਤੇ ਸ਼ਾਇਦ ਅੱਜ ਬਲੌਗ ਬਣਾ ਲਈਏ ਜਾਂ ਕੱਲ੍ਹ ਬਣਾ ਲਈਏ, ਉਹ ਬਲੌਗ ਦੇਖਦੇ ਆ। ਤੁਸੀਂ ਸਾਰੇ ਜਣੇ ਦੇਖਿਓ ਕੌਣ ਕੌਣ ਗਿਆ ਆ ਸਾਰੇ ਜਣੇ, ਇਹ ਵੀ ਦੱਸਿਓ।
ਮਜ਼ਾ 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 ਮਜ਼ਾ। ਤੁਸੀਂ ਚਾਹ ਪੀਣੀ?
ਹੈਂ, ਚਾਹ ਨਹੀਂ ਪੀਣੀ।
ਚਾਹ ਪੀਣੀ ਆ? ਤੇ ਬਸ ਆਪਾਂ ਫਿਰ ਥੋੜੇ ਟਾਈਮ ਤੱਕ ਤੁਰ ਪੈਣਾ ਆ। ਇਹਨਾਂ ਨੇ ਗੱਡੀ ਧੋਣੀ ਆ ਤੇ ਇਹਨਾਂ ਨੇ ਫਰੈਸ਼ ਹੋਣਾ ਆ।
ਕੱਲ ਦਾ ਬਲੌਗ ਟਿਮ ਹੋਟਨਸ ਦਾ ਆਊਗਾ, ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਕੱਲ ਵਾਲੇ ਨਾਲ। ਤੇ ਕੱਲ੍ਹ ਬਲੌਗ ਉਹ ਨਹੀਂ ਆਊਗਾ, ਕੱਲ੍ਹ ਜਿਹੜਾ ਬਲੌਗ ਆ ਬਹੁਤ ਸਪੈਸ਼ਲੀ ਆ।
ਹੂੰ
ਕੱਲ ਦਾ ਬਲੌਗ ਇਦਾਂ ਆ, ਆਪਾਂ ਜਾਣਾ ਆ, ਤੁਹਾਡੇ ਨਾਲ ਗੱਲ ਖੋਲ ਹੀ ਦਿੰਦਾ ਆ। ਕੱਲ ਦਾ ਬਲੌਗ ਇਹ ਆ, ਕੋਈ ਗੱਲ ਨਹੀਂ ਮੈਂ ਖੋਲਦਾ।
ਨਹੀਂ, ਮੈਂ ਨਹੀਂ ਸੀ ਖੋਲੀ।
ਕੱਲ ਦਾ ਬਲੌਗ ਇਦਾਂ ਆ, ਇੱਕ ਤਾਂ ਟਿਮ ਹੋਟਨਸ ਤਾਂ ਜਾਣਾ ਹੀ ਜਾਣਾ ਆ।
ਯਾ
ਦੀਦੀ ਉਹਨਾਂ ਨੇ ਆਪਾਂ ਨੂੰ ਕੀਤਾ ਆ ਇਨਵਾਈਟ, ਸਾਨੂੰ ਦੋਨਾਂ ਨੂੰ ਵਿਆਹ ਵਾਲੀ ਲੁਕਿੰਗ ਦੇਣੀ ਆ ਉਹਨਾਂ ਨੇ। ਅਸੀਂ ਵਿਆਹ ਵਾਂਗੂ ਜਿੱਦਾਂ ਵਿਆਹ ਤੇ ਤਿਆਰ ਹੋਏ ਸੀ, ਸੇਮ ਵਿਆਹ ਤੇ ਤਿਆਰ ਹੋਣਾ। ਮੈਨੂੰ ਵੀ ਦੀਦੀ ਉਹਨਾਂ ਨੇ ਤਿਆਰ ਕਰਨਾ, ਪ੍ਰੀਤ ਨੂੰ ਵੀ ਤਿਆਰ ਕਰਨਾ, ਸਾਨੂੰ ਦੋਨਾਂ ਨੂੰ ਤਿਆਰ ਕਰਨਾ ਆ। ਵਿਆਹ ਦੇ ਲੁੱਕ 'ਚ ਸਾਨੂੰ ਦੋਨਾਂ ਨੂੰ ਦੀਦੀ ਉਹਨਾਂ ਨੇ ਤਿਆਰ ਕਰਕੇ ਸਾਡੀ ਪ੍ਰੀ ਵੈਡਿੰਗ ਵਗੈਰਾ ਆਪਾਂ ਸਾਰਾ ਕੁਝ ਕਰਨਾ ਆ ਤੇ ਸਭ ਕੁਝ ਤੁਹਾਨੂੰ ਦਿਖਾਵਾਂਗੇ, ਕਿਹੜੇ ਕੱਪੜੇ ਅਸੀਂ ਪਾਉਣੇ ਆ, ਕਿਹੜਾ ਲਹਿੰਗਾ ਸਿਲੈਕਟ ਕੀਤਾ ਸੀ, ਕਿਹੜੇ ਮੇਰੇ ਸ਼ੇਰਵਾਨੀ ਸਿਲੈਕਟ ਕੀਤੀ ਆ, ਉਹ ਸਾਰਾ ਬਲੌਗ
ਵਿੱਕੂ ਦੀ ਐਕਸਾਈਟਮੈਂਟ ਔਰ ਖੁਸ਼ੀ ਦੇਖ ਲਓ ਤੁਸੀਂ।
ਤੇ ਉਹ ਬਲੌਗ ਆਪਾਂ ਤੁਹਾਨੂੰ ਹੁਣ ਦਿਖਾ ਦੇਣਾ ਜਲਦੀ ਜਲਦੀ। ਸੋ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ, ਹੁਣ ਕੋਈ ਵੀ ਸਕਿਪ ਨਾ ਕਰਿਓ। ਬਲੌਗ ਜਿੰਨੇ ਵੀ ਹੋਣੇ ਆ, ਆਗਾ ਧੱਕੜ ਹੀ ਆ ਬਲੌਗ। ਤੇ ਮੈਂ ਸੋਚਿਆ ਵੀ ਸਾਰਿਆਂ ਨੂੰ ਦੱਸ ਹੀ ਦਿੰਦੇ ਆ, ਲੁਕਾਉਣਾ ਕੀ ਆ ਨਾ। ਸੋ ਬਲੌਗ ਮੈਂ ਤੁਹਾਨੂੰ ਦੱਸ ਦਿੱਤਾ, ਬਲੌਗ ਹਾਂ ਬਲੌਗ ਆਉਣਾ ਆ ਸਾਡਾ ਵਿਆਹ ਵਾਲਾ ਤੇ ਸਾਰੇ ਜਾਣੇ ਉਹ ਬਲੌਗ ਨੂੰ ਪਿਆਰ ਦਿਓ।
ਬਟ ਮੈਂ ਸਵੇਰ ਦਾ ਲੁਕਾਉਂਦੀ ਸੀ।
ਖੁਸ਼ੀ ਮੈਨੂੰ ਬਹੁਤ ਜ਼ਿਆਦਾ ਆ ਕਿਉਂਕਿ ਆਪਾਂ ਉਹੋ ਜਿਹੇ ਚਾਅ ਨਹੀਂ ਕੀਤੇ ਜੋ ਜਿਹੇ ਚਾਅ ਆਪਾਂ ਦੁਬਾਰਾ ਕਰਨੇ ਆ ਹੁਣ।
ਯੈਸ,
ਤੇ ਦੀਦੀ ਉਹਨਾਂ ਤੋਂ ਆਪਾਂ ਜਾਣਾ ਲੁਧਿਆਣੇ, ਉਹਨਾਂ ਨੇ ਸਾਨੂੰ ਪੂਰਾ ਰੈਡੀ ਕਰਨਾ ਆ ਬਿਲਕੁਲ ਪ੍ਰੋਪਰ ਤਰੀਕੇ ਨਾਲ। ਸੋ ਆਪਾਂ ਨੂੰ ਰੈਡੀ ਕਰਨਗੇ ਉਹ ਵਿਆਹ ਵਾਲੀ ਲੁਕਿੰਗ 'ਚ, ਤੇ ਕਿਹੜੇ ਕਿਹੜੇ ਕੱਪੜੇ ਉਹਨਾਂ ਨੇ ਸਾਡੇ ਲਈ ਸਿਲੈਕਟ ਕੀਤੇ ਆ ਉਹ ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ।
ਉਹ ਆਪਾਂ ਤੁਹਾਨੂੰ ਸਾਰਾ ਕੁਝ ਹੀ ਦਿਖਾਵਾਂਗੇ।
ਤੇ ਪ੍ਰੀਤੀ ਦੇ ਕੱਪੜੇ ਸਿਲੈਕਟ ਹੋ ਗਏ ਆ 2 ਦਿਨ ਪਹਿਲੇ, ਮੇਰੇ ਵੀ ਹੋ ਗਏ ਆ, ਸਾਰਾ ਕੁਝ ਸਿਲੈਕਟ ਹੋਇਆ ਪਿਆ, ਤੁਹਾਨੂੰ ਦਿਖਾਵਾਂਗੇ। ਤੇ ਦੀਦੀ ਉਹਨਾਂ ਨੇ ਆਪਾਂ ਨੂੰ ਤਿਆਰ ਕਰਨਾ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸੋ ਬਲੌਗ ਕੋਈ ਵੀ ਸਕਿਪ ਨਹੀਂ ਕਰਨਾ ਹੈਗਾ, ਬਲੌਗ ਨੂੰ ਸਾਰੇ ਨੂੰ ਵੇਖਣਾ ਆ। ਤੇ ਮੈਂ ਕਿਹਾ ਬਲੌਗ ਸਾਰੇ ਵਧੀਆ ਹੀ ਹੋਣਗੇ। ਆਪਾਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ, ਆਪਾਂ ਅੱਜ ਚੱਲ ਜਾਣਾ, 1-2 ਦਿਨ ਉੱਥੇ ਹੀ ਆ।
ਠੀਕ ਆ, ਤੇ ਮੈਨੂੰ ਇਹ ਸੀ, ਮੈਂ ਕਿਹਾ ਦੱਸ ਦਈਏ ਲੁਕਾਉਣਾ ਕੀ ਹਨਾ, ਤੁਸੀਂ ਵੀ ਚਲੋ ਤੁਹਾਨੂੰ ਥੋੜੀ ਐਕਸਾਈਟਮੈਂਟ ਹੁੰਦੀ ਆ ਵੀ ਯਾਰ ਅਸੀਂ ਦੇਖੀਏ ਫਟਾਫਟ ਹਨਾ। ਆਪਾਂ ਸੋ ਜਲਦੀ ਜਲਦੀ ਬਲੌਗ ਪਾ ਦੇਣੇ ਆ ਤੇ ਕੱਲ੍ਹ ਨੂੰ ਰੈਡੀ ਕਰਨਗੇ ਸਾਨੂੰ ਜਾਂ ਤੇ ਕੱਲ੍ਹ ਨੂੰ ਰੈਡੀ ਕਰਕੇ ਬਲੌਗ ਪਾਵਾਂਗੇ। ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। Love you all, thank you.
ਆਪਾਂ ਤਾਂ ਹੋ ਗਏ ਆ ਰੈਡੀ ਤੇ ਸਾਡਾ ਮਨਵੀਰ ਜਿਹੜਾ ਉਹ ਹਜੇ ਤੱਕ ਰੈਡੀ ਨਹੀਂ ਹੋਇਆ, ਕਿਉਂਕਿ ਅਸੀਂ ਇਹਨੂੰ ਜਦੋਂ ਜਾਣਾ ਇਹਨੂੰ ਉਦੋਂ ਰੈਡੀ ਕਰਨਾ ਆ। ਤੇ ਮੰਮਾ ਹੁਣੀ ਕਰਨ ਲੱਗੇ ਆ, ਮਾੜਾ ਜਿਹਾ ਕੰਮ ਕੋਈ ਰਹਿੰਦਾ ਸੀਗਾ। ਤੇ ਠੀਕ ਆ।
ਹਾਂ, ਮੈਂ ਕਰ ਲਈਏ ਹਨਾ।
ਤੇ ਮਨਵੀਰ ਦੇ ਲੋ, ਇਹਨੇ ਉਦੋਂ ਦੇ ਕਾਰਟੂਨ ਲਵਾਏ ਹੋਏ ਆ ਤਾਂ ਉਹਦਾ ਕੱਖ ਨਹੀਂ ਦੇਖਦਾ ਪਿਆ ਇਹ। ਤੇ ਆਪਾਂ ਕੀ
ਗੱਡੀ ਉਹ ਦੂਜਾ ਕਰ ਲਈਏ, ਬੋਤਲ ਪਾਣੀ ਦੀ ਨਾਲੇ ਭਰ ਲਈਏ ਉੱਥੇ।
ਆ ਬੋਤਲ ਪਾਣੀ ਦੀ।
ਭਰ ਗਈ,
ਓਕੇ, ਭਰਤਾ।
ਭਰ ਗਈ ਇੱਕ ਬਾਲਟੀ।
ਇੱਕ ਬਾਲਟੀ ਤਾਂ ਭਰ ਗਈ ਆ।
ਲਹਾਈ ਤਾਂ ਕਰੀ ਠੀਕ ਲੈ ਆਵੀਂ, ਠੀਕ ਰੱਖ ਇੱਥੇ ਪਾ ਲਈ।
ਤੇ ਮਨਵੀਰ ਸਾਡਾ ਖੇਡਣ ਡਿਆ, ਇਹਦੇ ਬਸ ਕੱਪੜੇ ਕੁੱਪੜੇ ਕਰ ਲਈਏ ਆਪਾਂ ਰੈਡੀ ਸ਼ੈਡੀ। ਤੇ ਇਹਦੇ ਕੱਪੜੇ ਇੱਥੋਂ ਤਾਂ ਮਤਲਬ ਨਾਰਮਲੀ ਪਾ ਜਾਣੇ ਆ, ਤੇ ਇੱਥੋਂ ਆਪਾਂ ਕੱਪੜੇ ਹੀ ਪਾ ਜਾਣੇ ਇਹਦੇ ਜਿਹੜੇ ਪਾਏ ਸੀਗੇ ਇਹਨੇ। ਹਾਂਜੀ, ਨੂਰ ਤੁਹਾਡੇ ਉਹ ਕਿੱਥੇ ਕੱਪੜੇ ਕਿੱਥੇ ਤੁਹਾਡੇ ਹੈ? ਮੈਨੂੰ ਇਹਦੇ ਕੱਪੜੇ ਨਹੀਂ ਲੱਭਦੇ ਇੱਕ ਤਾਂ। ਆ ਦੇ ਮੰਨੂ ਦੇ ਸਾਡੇ ਦੇ ਕੱਪੜੇ ਛੋਨੇ ਛੋਨੇ ਪੱਪੜੇ। ਬਿੱਕੂ ਦੇ ਵੀ ਕੱਪੜੇ ਕੱਢ ਦਿੱਤੇ ਆ। ਤੇ ਬਸ ਹੁਣ ਆਪਾਂ ਜਾਣਾ ਆ, ਤੇ ਜਾਣਾ ਤੁਹਾਨੂੰ ਆਪਾਂ ਦੱਸਾਂਗੇ ਵੀ ਕਿੱਥੇ ਜਾਣਾ ਹੈ। ਤਾਂ ਜੀ ਮਾਸੀ ਹੁਣੀ ਆਏ ਸੀਗੇ ਘਰੇ, ਕਹਿੰਦੇ ਕਿ ਤੁਹਾਡੇ ਘਰੇ ਇੱਟਾਂ ਕੌਣ ਮਾਰ ਗਿਆ, ਪਤਾ ਲੈਣ ਆਏ ਸੀ। ਭਾਬੀ ਜੀ ਹੁਣੀ ਬੜੇ ਦਿਨਾਂ ਬਾਅਦ ਆਏ ਇੱਥੇ। ਭਾਬੀ ਜੀ ਹੁਣੀ ਪੇਕੇ ਗਏ ਹੋਏ ਸੀਗੇ ਤੇ ਅੱਜ ਬਹੁਤ ਦਿਨਾਂ ਬਾਅਦ। ਕੀ ਹੋਇਆ? ਮੈਂ ਮੁੱਕੀ ਵੀ ਮਾਰਨੀ ਆ। ਤੇ ਮਾਸੀ ਹੁਣੀ ਆ ਇਹਦੇ ਲਈ ਫਰੂਟ ਲੈ ਕੇ ਆਏ ਮਨਵੀਰ ਲਈ ਚੀਜ਼।
ਹਾਂ, ਲੈ ਚੱਲ ਜਾ ਚਾਚੀ ਦੇ ਕੋਲ ਚੱਲ ਜਾ, ਚਾਚੀ ਤੋਂ ਚੱਲ ਜਾ।
ਜਾ ਚੱਲ ਜਾ ਚਾਚੀ ਕੋ, ਜਾ ਚੱਲ ਜਾ ਮੇਰਾ ਪੁੱਤ।
ਚੀਜੀ ਦਿੱਤੀ ਤੈਨੂੰ, ਦੇਖ ਲਾ।
ਮੰਨੂ ਜਾ
ਨਾ ਲੈ ਲਾ।
ਨਾ ਸ਼ਰਾਰਤੀ ਆ।
ਸੁਖਵੀਰ ਨਾਲ ਤਾਂ ਗੱਲਾਂ ਮਾਰਦਾ ਸੀ।
ਸਵੇਰੇ ਕਵੇ ਸੁਖਵੀਰ ਭਾਜੀ ਨੂੰ, ਕਹਿੰਦਾ ਡੋਡੋ ਡੋਡੋ।
ਹਾਂ ਡੋਡੋ। ਆ ਉੱਤੇ ਦਿਖਾਉਂਦਾ ਸੀ।
ਆਹੋ।
ਹੋਰ ਆਵਾਂਗੇ ਅੜੀਏ।
ਕੀ ਕਹਿੰਦਾ ਹੁੰਦਾ ਚਾਚੂ?
6 ਤਰੀਕ ਨੂੰ ਆ ਦੱਸਦਾ ਸੀ, ਕਹਿੰਦਾ 6 ਤਰੀਕ ਨੂੰ ਜਾਣਾ।
ਆ ਸੁਖਵੀਰ ਭਾਈ ਕਹਿੰਦਾ ਸੀ ਭਾਬੀ ਨੇ ਆਣਾ।
ਮੈਂ ਕਿਹਾ ਕੋਈ ਨੀ ਜਾ ਕੇ ਆਵਾਂਗੇ। ਉਦੋਂ ਤਾਂ ਫਿਰ ਅਸੀਂ ਵਿਆਹ ਚਲ ਗਏ, ਮਮਤਾ ਨੂੰ ਮਿਲੇ ਨਹੀਂ ਹੋਇਆ। ਮੈਂ ਅਸੀਂ 15 ਨੂੰ ਵਿਆਹ ਜਾਣਾ,
ਅੱਛਾ ਅੱਛਾ।
ਆ ਜਿਓ ਘਰ ਨੂੰ।
15 ਨੂੰ ਵਿਆਹ ਜਾਣਾ ਤੇ 15 ਨੂੰ ਉਹਨੇ ਬਾਹਰ ਜਾਣਾ ਸੀ।
ਲੋ ਜੀ, ਦੀਦੀ ਹੁਣੀ ਆਪਾਂ ਨੂੰ ਮਿਲਣ ਆਏ ਸੀਗੇ। ਕਿੱਥੋਂ ਦੀਦੀ ਤੁਸੀਂ?
ਨਰੂੜ ਤੋਂ।
ਨਰੂਟ ਤੋਂ ਆਏ ਹੋਏ ਆ। ਤੇ ਭਾਜੀ ਹੁਣੀ ਡਰ ਗਏ, ਕਹਿੰਦੇ ਵੀ ਮੈਨੂੰ ਕਹਿੰਦੇ ਦੀਦੀ ਸੁੱਟਣ ਲੱਗੇ ਸੀ। ਕੀ ਹੋਇਆ ਸੀਗਾ? ਮੈਨੂੰ ਕੋਈ ਪੂਰੀ ਗੱਲ ਨਹੀਂ ਸਮਝ ਆਈ।
ਗੱਡੀ ਗੱਡੀ ਤੇਜ਼ ਸੀ ਕੀਤੀ ਹੋਈ ਤੇ ਤੁਹਾਨੂੰ ਦੇਖ ਕੇ ਬਸ ਚੀਕਾਂ ਮਾਰਨ ਲੱਗ ਪਈ।
ਹਾਂਜੀ।
ਦੀਦੀ ਹੁਣੀ ਕਹਿੰਦੇ ਚੀਕਾਂ ਮਾਰਨ ਲੱਗ ਗਏ ਤੇ ਕਹਿੰਦੇ ਗੱਡੀ ਮੇਰੀ ਸੀਗੀ ਬਹੁਤ ਜ਼ਿਆਦਾ ਫਾਸਟ ਹੋਈ ਪਈ ਸੀ ਤੇ ਭਾਜੀ ਹੁਣੀ ਵੀ ਡਰ ਗਏ ਤੇ ਦੀਦੀ ਹੁਣੀ ਹੁਣੀ ਆਏ ਹੋਏ ਆ ਤੇ ਬੈਠੇ ਵੀ ਨਹੀਂ ਉਹ ਹੁਣੀ ਤੁਸੀਂ ਚੱਲੇ ਹੋ।
ਹਾਂਜੀ, ਇਹ ਡੇਲੀ ਤੁਹਾਡੇ ਬਲੌਗ ਦੇਖਦੇ ਆ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ,
ਹਾਂਜੀ, ਤੇ ਦੀਦੀ ਹੁਣੀ ਟਾਂਡੇ ਤੋਂ ਆ, ਭਾਜੀ ਰੂੜ ਤੋਂ ਆ।
ਨਰੂੜ ਤੋਂ।
ਓਕੇ ਓਕੇ, ਠੀਕ ਹੈ ਠੀਕ ਹੈ। ਤੇ ਚਲੋ ਵਧੀਆ, ਬਹੁਤ ਵਧੀਆ ਲੱਗਾ ਦੀਦੀ ਹੁਣਾਂ ਨੂੰ ਮਿਲ ਕੇ, ਭਾਜੀ ਹੁਣਾਂ ਨੂੰ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ
Thank
ਬਹੁਤ ਖੁਸ਼ ਹੋਏ
ਜੀ।
you ਜੀ।
ਆ ਵੀ ਵਿਚਾਰੇ, ਤੇ ਅਸੀਂ ਵੀ ਬਹੁਤ ਖੁਸ਼ ਆ।
ਹਾਂਜੀ, ਬਹੁਤ ਖੁਸ਼ ਹਾਂ, ਸਹੀ ਗੱਲ ਆ।
ਨਹੀਂ
ਕੀ ਹੋਇਆ ਸੀਗਾ?
ਮੈਂ ਕਿਹਾ ਆਹ ਏਰੀਆ ਮੈਨੂੰ ਦੇਖਿਆ ਦੇਖਿਆ ਲੱਗਦਾ ਆ, ਤੇ ਜਦੋਂ ਮੈਂ ਤੁਹਾਨੂੰ ਦੋਨਾਂ ਨੂੰ ਬਾਹਰ ਖੜੇ ਦੇਖਿਆ, ਮੈਂ ਕਿਹਾ ਹਾਂ, ਇਹਨਾਂ ਦੇ ਤਾਂ ਮੈਂ ਵਲੋਗ ਦੇਖਿਆ ਸੀਗਾ।
ਹਾਂਜੀ, ਠੀਕ ਹੈ ਠੀਕ ਹੈ। ਮੰਮਾ ਹੁਣਾਂ ਨੂੰ ਇੰਨੀ ਖੁਸ਼ੀ ਆਈ ਨਾ ਮਿਲ ਕੇ। ਲਓ ਜੀ, ਇਹ ਭਾਜੀ ਹੁਣੀ ਔਰੇਂਜ ਲੈ ਕੇ ਆ ਗਏ, ਬਹੁਤ
ਸੰਤਰਿਆਂ ਦਾ ਬਹੁਤ ਸ਼ੌਕੀਨ।
ਹੁਣ ਚਾਕਲੇਟ ਲਿਆਂਦੀ ਨਹੀਂ ਸੀਗੀ ਮੈਂ।
ਸ਼ੌਕੀਨ ਆ ਔਰੇਂਜ। ਕੋਈ ਗੱਲ ਨਹੀਂ ਵੀਰੇ।
ਹਾਂਜੀ, ਤਾਂ ਕਰਕੇ।
ਚੱਲ ਅੰਦਰ।
ਜੀ ਆਪਾਂ ਆ ਚੁੱਕੇ ਸੀਗੇ ਘਰੇ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਸੀਗੀ, ਇਸ ਕਰਕੇ ਥੋੜੀ ਜਿਹੀ ਪਹਿਲਾਂ ਤਾਂ ਰੈਸਟ ਕੀਤੀ। ਰੈਸਟ ਕਰਕੇ ਫਿਰ ਆ ਗਏ ਸਾਡੇ ਘਰੇ ਗੈਸਟ ਤੇ ਕੋਈ ਸਾਨੂੰ ਮਿਲਣ ਵੀ ਆਏ ਸੀ। ਉਹਨਾਂ ਦਾ ਸੁਭਾਅ ਬਹੁਤ ਵਧੀਆ ਲੱਗਾ ਦੀਦੀ ਹੁਣਾਂ ਦਾ, ਤੇ ਭਾਜੀ ਹੁਣਾਂ ਨੂੰ ਤਾਂ ਉਹਨਾਂ ਨੇ ਡਰਾ ਹੀ ਦਿੱਤਾ ਸੀਗਾ ਤੇ ਉਹ ਗੱਲ ਮੈਨੂੰ ਬਹੁਤ ਜ਼ਿਆਦਾ ਫਨੀ ਲੱਗੀ। ਤੇ ਬਾਕੀ ਮਨਵੀਰ ਜਿਹੜਾ ਸਾਡਾ ਆ ਕਾਰਟੂਨ ਦੇਖਦਾ ਪਿਆ ਆ ਤੇ ਮੰਮਾ ਹੁਣੀ ਅੰਦਰ ਕਿਚਨ ਦੇ ਵਿੱਚ ਆ ਤੇ ਮੈਂ ਕੱਪੜੇ ਪੈਕ ਕਰਦੀ ਪਈ ਸੀਗੀ। ਅਸੀਂ ਅੱਜ ਜਾਣਾ ਆ ਤੇ ਤੁਹਾਨੂੰ ਜਾ ਕੇ ਦੱਸਾਂਗੇ ਕਿੱਥੇ ਜਾਣਾ ਆ। ਆਹ ਸਾਡੇ ਕੱਪੜੇ ਪੈਕ ਹੋ ਗਏ ਆ ਤੇ ਵਿਕਰਮ ਨੇ ਆਣ ਕੇ ਕੱਪੜੇ ਜੋ ਵੀ ਪਾਉਣੇ ਉਹ ਮੈਂ ਕੱਢ ਦਿੱਤੇ ਆ, ਮੈਂ ਆਪਣੇ ਵੀ ਕੱਢ ਲਏ, ਉਧਰਲੀ ਸਾਈਡ ਰੱਖ ਲਏ ਆ ਸਾਰੇ। ਤੇ ਅਸੀਂ ਹੁਣ ਥੋੜਾ ਦੇਖ ਲਈਏ, ਕੁਛ ਖਾ ਪੀ ਲਈਏ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਕੱਪੜੇ ਕੁੱਪੜੇ ਆਪਾਂ ਪੈਕ ਕਰ ਲਏ ਆ ਤੇ ਬਸ ਆਪਾਂ ਜਿਹੜੀਆਂ ਉਦਣ ਮੰਮਾ ਆਪਾਂ ਮਿਰਚਾਂ ਲਈਆਂ ਤੇ ਅੱਜ ਕੱਢੀਆਂ ਨਾ ਆਪਾਂ, ਸਾਨੂੰ ਚੇਤਾ ਹੀ ਨਹੀਂ ਸੀਗਾ।
ਹਾਂ, ਵਿੱਚੇ ਪਈਆਂ ਰਹਿ ਗਈਆਂ।
ਤੇ ਇਦਾਂ ਹੀ ਤੇ ਬਸ ਹੁਣ ਵਲੌਗ ਬਣਾ ਲਈਏ ਤੇ ਮੈਂ ਕਿਹਾ ਵੀ ਮੈਂ ਵਲੌਗ ਬਣਾ ਲਵਾਂ ਮਾੜਾ ਜਿਹਾ।
ਹਾਂ,
ਤਾਂ ਵੀ ਭੁੱਖ ਬਹੁਤ ਲੱਗੀ ਹੋਈ ਮੰਮਾ।
ਹੁਣ ਤਾਂ ਮਟਰ ਤਾਂ ਪਏ ਬਣੇ ਹੋ।
ਓਕੇ,
ਚੌਲ ਬਣ ਜਾਂਦੇ ਵਧੀਆ ਸੀ, ਪਰ ਚੌਲ ਮੈਂ ਤਾਂ ਖਾਣੇ, ਮੈਂ ਤਾਂ ਰੋਟੀ ਵਧੀਆ ਲੱਗਦੀ।
ਬਾਕੀ ਆਪਾਂ
ਚਾਹ।
ਜਾਣਾ ਅੱਜ, ਤਾਂ ਆਪਾਂ ਜਾ ਕੇ ਤੁਹਾਨੂੰ ਦਿਖਾਵਾਂਗੇ ਕਿੱਥੇ ਜਾਣਾ ਆ, ਤੁਸੀਂ ਗੈਸ ਕਰ ਲਿਓ। ਤੁਹਾਨੂੰ ਥੋੜਾ ਕੁ ਦਿਨ ਪਹਿਲਾਂ ਦੱਸਿਆ ਵੀ ਸੀਗਾ ਕਿ ਆਪਾਂ ਜਾਣਾ ਆ। ਤੇ ਮਾਤਾ ਦੇ ਆਏ ਤੇ ਇੱਧਰ ਸਾਨੂੰ ਖੜੇ ਪੈਰ ਪਲਾਨ ਬਣ ਗਿਆ, ਫਿਰ ਇੱਧਰ ਵੀ ਜਾਣਾ ਪੈਣਾ।
ਹੁਣ ਆਪਾਂ ਇੱਧਰ ਜਾ ਕੇ ਤੇ ਆਪਾਂ ਜਦੋਂ ਵਿਕਰਮ ਆਂਦੇ ਆ, ਬਾਲ ਬੂਲ ਵਗੈਰਾ ਕਟਵਾਉਣ ਗਏ ਹੋਏ ਆ, ਤੇ ਹੁਣ ਅਸੀਂ ਰੈਡੀ ਵਗੈਰਾ ਹੋਣਾ ਆ। ਚਾਹ ਚੂ ਬਣਾ ਲਈਏ ਪਹਿਲਾਂ, ਚਾਹ ਚੂ ਪੀ ਲਈਏ, ਚਾਹ ਚੂ ਪੀ ਲਈਏ। ਤੇ ਬਸ ਆਪਾਂ ਕੰਮ ਕੁਮ ਕਰਕੇ ਫ੍ਰੀ ਹੋ ਕੇ ਵਿਹਲੇ ਹੋ ਗਏ ਸੀਗੇ ਤੇ ਸਾਨੂੰ ਮਾਸੀ ਜੀ ਹੁਣੀ ਆ ਗਏ। ਉਹ ਮਾਸੀ ਜੀ ਹੁਣੀ ਆਏ ਸੀਗੇ ਪੁੱਛਣ ਲਈ, ਤਾਂ ਜਿਹੜੀਆਂ ਇੱਟਾਂ ਵੱਜੀਆਂ ਸੀਗੀਆਂ ਉਹ ਘਰ ਪਤਾ ਲੈਣ ਆਏ ਸੀਗੇ ਮਾਸੀ ਹੁਣੀ। ਤੇ ਭਾਬੀ ਜੀ ਹੁਣੀ ਕਾਫੀ ਦਿਨਾਂ ਦੇ ਗਏ ਹੋਏ ਸੀਗੇ, ਇਸ ਕਰਕੇ ਮਾਸੀ ਜੀ ਹੁਣਾਂ ਤੋਂ ਨਹੀਂ ਆਇਆ ਗਿਆ, ਸੋ ਇਸ ਕਰਕੇ ਸਾਡੇ ਤੋਂ ਵੀ ਨਹੀਂ ਜਾਇਆ ਗਿਆ। ਤੇ ਬਸ ਹੁਣ ਆਪਾਂ ਹੋ ਜਾਈਏ ਰੈਡੀ ਸ਼ੈਡੀ, ਰੈਡੀ ਸ਼ੈਡੀ ਗੋ, ਰੈਡੀ ਸ਼ੈਡੀ ਗੋ। ਤੇ ਇਸ ਕਰਕੇ ਹੁਣ ਆਪਾਂ ਬਣਾ ਲਈਏ ਪਹਿਲਾਂ ਚਾਹ, ਘੁੱਟ ਘੁੱਟ ਪੀ ਲਈਏ ਮੈਂ ਤਾਂ ਮੰਮਾ। ਤੇ ਜਦ ਵਿਕਰਮ ਨੂੰ ਮੈਂ ਫੋਨ ਕਰਦੀ ਆ ਕਿੱਥੇ ਆ, ਤੇ ਇਹਨਾਂ ਲਈ ਵੀ ਚਾਹ ਘੁੱਟ ਕੇ ਬਣਾ ਲਈਏ। ਬਸ ਜੇ ਦਿਲ ਕੀਤਾ ਚੌਲ ਅਸੀਂ ਥੋੜੇ ਜਿਹੇ ਬਣਾ ਲੈਣੇ ਆ ਖਾਣ ਲਈ, ਹਨਾ ਅੰਮਾ? ਤੇ ਬਸ ਆਪਾਂ ਕੰਮ ਕਰ ਲਈਏ ਥੋੜਾ ਜਿਹਾ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ, ਕਰਦੇ ਆਂ ਵਲੌਗ ਦਾ ਫਿਰ ਐਂਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਜਿਹੜੇ ਆਪਣੇ ਨਾਮ ਆਏ ਹੋਏ ਸੀ ਉਹ ਬੋਲਣੇ ਆ। ਹਜੇ ਮੈਂ ਕਟਿੰਗ ਕਰਾ ਕੇ ਆਇਆ, ਮੈਂ ਬਾਲ ਬੂਲ ਵੀ ਨਹੀਂ ਧੋਤੇ, ਸੋ ਮੈਂ ਕਿਹਾ ਪਹਿਲਾਂ ਨਾਮ ਬੋਲੀਏ। ਜਸਵਿੰਦਰ ਕੌਰ ਸੁਲਤਾਨਪੁਰ ਤੋਂ ਆ ਜੀ, ਤੁਹਾਡਾ ਧੰਨਵਾਦ ਜੀ। ਖੁਸ਼ੀ ਸ਼ਰਮਾ ਜੀ ਹੈ ਇੱਕ ਨਾਮ ਆਪਣਾ, ਦੀਦੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਬਾਕੀ ਜਿਹੜੇ ਨਾਮ ਆ ਉਹ ਜਿਹੜੇ ਰਹਿਣਗੇ ਉਹ ਆਪਾਂ ਹੌਲੀ ਹੌਲੀ ਅਗਲੇ ਦਿਨ ਬੋਲਾਂਗੇ। ਤੇ ਇੱਕ ਨਾਮ ਸੀਗਾ ਮਨਪ੍ਰੀਤ ਨੇਮ, ਇੱਕ ਮਨਪ੍ਰੀਤ ਦਾ ਨਾਮ, ਤੇ ਇੱਕ ਸੀਗਾ ਕੁਲਜੀਤ ਕੌਰ ਬੋਪਾ ਰਾਈ ਖੁਰਦ ਤੋਂ। ਤੇ ਇਹ ਸਾਡੇ ਬਲੌਗ ਦੇਖਦੇ, ਇਹਨਾਂ ਦੀ ਮੰਮਾ ਜੀ ਬਲੌਗ ਦੇਖਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਂਟੀ ਹੁਣੀ ਸਾਡੇ ਬਲੌਗ ਦੇਖਦੇ ਨੇ। ਇੱਕ ਮਨਪ੍ਰੀਤ ਆ ਯੂਪੀ ਤੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੰਨੇ ਬਲੌਗ ਦੇਖਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ। ਬੜੀ ਦੂਰੋਂ ਦੂਰੋਂ ਬਲੌਗ ਦੇਖਦੇ ਆ ਤੇ ਜਦੋਂ ਤੁਸੀਂ ਇੰਨੇ ਮੈਸੇਜ ਕਰਦੇ ਹੋ ਬਹੁਤ ਖੁਸ਼ੀ ਹੁੰਦੀ ਵੇਖ ਕੇ। ਇੱਕ ਰੀਨੂ ਮਲੌਟ ਤੋਂ ਆ, ਸੋਚਿਆ ਨਹੀਂ ਵੀ ਇੰਨੀ ਦੂਰੋਂ ਵੀ ਬਲੌਗ ਦੇਖਦੇ ਹੋਣਗੇ, ਹਨਾ।
ਮਲੋਟ ਤੋਂ।
ਉਹ ਤਾਂ ਜਦੋਂ ਤੁਸੀਂ ਮੈਸੇਜ ਕਰਦੇ ਆ ਉਦੋਂ ਪਤਾ ਲੱਗਦਾ ਵੀ ਯਾਰ ਇੰਨੀ ਦੂਰੋਂ ਦੂਰੋਂ ਸਾਡੇ ਬਲੌਗ ਦੇਖਦੇ ਆ।
ਸਹੀ ਗੱਲ ਆ।
ਇੱਕ ਵੰਸ਼ੂ ਐਂਡ ਗੋਰਾ ਜਲੰਧਰ ਤੋਂ, ਜਲੰਧਰ ਦੇ ਤਾਂ ਕਾਫੀ ਜਣੇ ਵੇਖਦੇ ਬਲੌਗ, ਸਾਨੂੰ ਮਿਲਦੇ ਵੀ ਬਹੁਤ ਜਣੇ ਆ, ਹਨਾ।
Jalandhar city.
ਤੇ ਆਪਣਾ ਹਰਲੀਨ ਜੋਤੀ ਆਦਮਪੁਰ ਤੋਂ, ਆਦਮਪੁਰ ਬਿਲਕੁਲ ਨੇੜੇ ਆ ਆਪਣੇ ਇੱਥੋਂ 10-12 ਕਿਲੋਮੀਟਰ ਆ। ਇੱਕ ਵਿੱਕੀ ਔਜਲਾ ਆ ਤੇ ਅਮਨ ਫਰੋਮ ਇਟਲੀ, Italy ਤੋਂ ਵੀ ਬਹੁਤ ਜਣੇ ਬਲੌਗ ਦੇਖਦੇ ਸ਼ੁਰੂ ਤੋਂ, ਜਿੱਦਾਂ ਦੇ ਬਲੌਗ ਆਪਾਂ ਪਾਉਂਦੇ ਪਏ ਆ।
From Italy.
ਠੀਕ ਆ ਜੀ। ਬਾਕੀ ਹੈਗਾ ਮਮਤਾ ਗਿੱਲ ਬਹਿਰਾਮ ਸ਼ਰਿਸ਼ਤਾ ਤੋਂ, ਤੇ ਦੀਦੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਜੀ।
ਤੇ ਮੁਸਕਾਨ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਨਿਰਮਿਤ ਆਦਮਪੁਰ ਤੋਂ ਆ, ਉਹਨਾਂ ਦੀ ਬੇਟੀ 6 ਮੰਥ ਦੀ, ਉਹਨਾਂ ਦਾ ਨਾਮ ਹੈਗਾ ਦੀਓ।
ਦਿਓ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਜਿਨ੍ਹਾਂ ਦੇ ਨਾਮ ਇੱਕ ਹੈਗਾ ਆ ਹਰਦਮਪ੍ਰੀਤ ਗਿੱਲ ਜਗਰਾਈ ਜਰਗਰਾਈ, ਹਾਂ
ਹਰਦਮਪ੍ਰੀਤ ਗਿੱਲ, ਇਹ ਦੀਦੀ ਨੇ ਨਾ ਬਹੁਤ ਵਾਰੀ ਕਿਹਾ ਸੀਗਾ ਤੇ ਇਹਨਾਂ ਦਾ ਨਾਮ ਨਹੀਂ ਸੀ ਬੋਲ ਹੁੰਦਾ ਹੈਗਾ, ਤੇ ਹੁਣ ਅੱਜ ਦੀਦੀ ਦਾ ਆਪਾਂ ਨਾਮ ਲਿਆ।
ਹਾਂ। ਇੱਕ ਨੂਰ ਇਟਲੀ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰਜੀਤ ਕੌਰ ਮਾਨਕਰਾਈ ਤੇ ਉਹਨਾਂ ਦੀ ਬੇਟੀ ਦਾ ਨਾਂ ਹੈਗਾ ਨਵਜੋਤ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਜੀ।
ਤੇ ਮਮਤਾ ਆਹ ਕੀ ਲਿਖਿਆ? ਖੰਕੂੜਾ।
ਖੰਗੂੜਾ।
ਖੰਕੂੜਾ ਉਹਨਾਂ ਦਾ ਗੋਤ ਹੋਣਾ ਆ। ਤੇ ਹਰਦੀਪ ਪ੍ਰਭਜੋਤ ਮਨਦੀਪ ਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਰਮਾਨ ਸੰਗਰ ਗੋਤ ਹੋਣਾ ਆ, ਜਲੰਧਰ ਤੋਂ ਆ, ਧੰਨਵਾਦ ਤੁਹਾਡਾ। ਗੋਬਿੰਦਗੜ੍ਹ ਤੋਂ ਹਰਪ੍ਰੀਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਤੀਸ਼ ਦ੍ਰਿਸ਼ਟੀ ਰਣਦੀਪ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਹ ਕੀ ਨਾਂ ਲਿਖਿਆ ਆ? ਪ੍ਰਸ਼ਰ ਪ੍ਰਸ਼ਾਰ, ਹਨਾ?
ਪ੍ਰਸ਼ਾਰ। ਹਾਂ।
ਤੇ ਬਹੁਤ ਔਖੇ ਔਖੇ ਕਈ ਨਾਮ ਨਹੀਂ ਬੋਲ ਹੁੰਦੇ, ਸੋ ਤੁਹਾਡਾ ਸਾਰਿਆਂ ਦਾ ਇੰਨਾ ਇੰਨਾ ਪਿਆਰ ਕਰਦੇ ਹੋ, ਦਿਲੋਂ ਧੰਨਵਾਦ ਆ। ਸੋ ਹੁਣ ਮੈਂ ਬਾਲ ਬੂਲ ਕਟਾ ਕੇ ਆਇਆ ਤੇ ਮੇਰਾ ਰੰਗ ਰੁੰਗ ਅੱਧੀ ਕਾਲਾ ਜਿਹਾ ਹੋਇਆ ਪਿਆ, ਮੂੰਹਾਂ ਧੋ ਲਵਾਂ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਸੋ ਲਵ।